B C conservative ਆਗੂ ਜੌਨ ਰੋਸਟਡ ਨੇ ਸੂਬੇ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੇ ਵਿਰੋਧੀ ਕੌਕਸ ਦੇ ਲਈ ਆਪਣੀ ਸ਼ੈਡੋ ਕੈਬਨਿਟ ਦਾ ਉਦਘਾਟਨ ਕੀਤਾ। ਇਹ ਐਲਾਨ ਅੱਜ ਤੋਂ ਸ਼ੁਰੂ ਕੀਤੀ ਗਈ ਉਹਨਾਂ ਪੋਰਟਫੋਲੀਓ ਨੂੰ ਉਜਾਗਰ ਕਰਦੀ ਹੈ ਜੋ ਪੀਸ ਰੀਜਨ ਦੇ ਨਵੇਂ ਚੁਣੇ ਗਏ ਵਿਧਾਇਕਾਂ ਦੇ ਦੁਆਰਾ ਨਿਗਰਾਨੀ ਕੀਤੀ ਜਾਏਗੀ। ਇੱਕ ਬਿਆਨ ਦੇ ਵਿੱਚ ਰੋਸਟਡ ਨੇ ਕਿਹਾ ਹੈ ਕਿ ਕੈਬਨਿਟ ਇੱਕ ਵੱਖਰੇ ਤੇ ਤਜਰਬੇਕਾਰ ਸਮੂਹ ਦੀ ਨੁਮਾਇੰਦਗੀ ਕਰਦੀ ਹੈ ਜੋ ਐਨਡੀਪੀ ਸਰਕਾਰ ਨੂੰ ਲੇਖਾ ਜੋਖਾ ਦੇਣ ਤੇ ਕੇਂਦਰਿਤ ਹੈ। ਆਓ ਦੇਖਦੇ ਹਾਂ ਸ਼ੈਡੋ ਕੈਬਨਿਟ ਦੇ ਵਿੱਚ ਕਿਸ ਨੂੰ ਮਿਲੀ ਹੈ ਕੀ ਜ਼ਿੰਮੇਵਾਰੀ। B C conservative leader John ਰੋਸਟਡ ਨੇ ਆਪਣੇ ਚੁਤਾਲੀ ਮੈਂਬਰੀ ਕੌਕਸ ਦੇ ਵਿੱਚੋਂ ਇਕਤਾਲੀ ਨੂੰ ਨੌਕਰੀਆਂ ਸੌਂਪੀਆਂ ਨੇ, ਜਿਸ ਦੇ ਵਿੱਚ ਵਿਧਾਇਕ ਬ੍ਰੈਡ ਚੈਪਮੈਨ ਨੂੰ ਆਲੋਚਕ ਦਾ ਅਹੁਦਾ ਦੇਣਾ ਸ਼ਾਮਿਲ ਹੈ, ਜਿਸ ਨੂੰ ਸੋਸ਼ਲ ਮੀਡੀਆ ਦੀਆਂ ਵਿਵਾਦਤ ਟਿੱਪਣੀਆਂ ਕਾਰਨ ਪ੍ਰਚਾਰ ਦੌਰਾਨ ਅਹੁਦਾ ਛੱਡਣ ਲਈ ਕਾਲਾਂ ਦਾ ਸਾਹਮਣਾ ਕਰਨਾ ਪਿਆ ਸੀ। ਕਈ ਸਮੂਹਾਂ ਨੇ ਪਿਛਲੇ ਮਹੀਨੇ ਦੀਆਂ ਚੋਣਾਂ ਦੌਰਾਨ ਰੋਸਟਡ ਨੂੰ ਅਹੁਦਿਆਂ ਤੇ ਆਪਣੀ ਪਾਰਟੀ ਦੇ ਉਮੀਦਵਾਰ ਵਜੋਂ ਚੈਪਮੈਨ ਨੂੰ ਹਟਾਉਣ ਲਈ ਬੁਲਾਇਆ। ਇਸ ਦੇ ਵਿੱਚ ਉਹਨਾਂ ਨੇ ਪੈਲਸਤੀਨੀ ਬੱਚਿਆਂ ਨੂੰ ਸੈਰ ਕਰਨ, ਬੋਲਣ, ਸਾਹ ਲੈਣ ਵਾਲੇ ਟਾਈਮ ਬੰਬ ਵੀ ਕਿਹਾ ਸੀ। ਰੋਸਟਡ ਨੇ ਪ੍ਰਚਾਰ ਦੌਰਾਨ ਕਿਹਾ ਕਿ ਇਹ ਵੋਟਰਾਂ ਦੇ ਉੱਤੇ ਨਿਰਭਰ ਕਰੇਗਾ ਕਿ ਉਹ ਉਹਨਾਂ ਦੀ ਪਾਰਟੀ ਦੇ ਉਮੀਦਵਾਰਾਂ ਦਾ ਫੈਸਲਾ ਕਰਨਗੇ ਤੇ ਚੈਪਮੈਨ, ਜਿਸ ਨੇ ਟਿੱਪਣੀ ਲਈ ਮਾਫੀ ਮੰਗੀ ਸੀ, ਸਰੀ ਸਾਊਥ ਦੀ ਰਾਈਡਿੰਗ ਦੇ ਵਿੱਚ ਚੁਣਿਆ ਗਿਆ ਸੀ। ਚੈਪਮੈਨ ਨੂੰ ਆਵਾਜਾਈ ਲਈ ਆਲੋਚਕ ਤੇ ਬੀਸੀ ਦੀ ਬੀਮਾ ਨਿਗਮ ਦਾ ਨਾਮ ਦਿੱਤਾ ਗਿਆ ਹੈ। ਰੋਸਟਡ ਨੇ ਸ਼ੈਡੋ ਕੈਬਨਿਟ ਦੇ ਹੋਰ ਮੈਂਬਰਾਂ ਦੇ ਵਿੱਚ ਵਿਰੋਧੀ ਧਿਰ ਬੀਸੀ ਯੂਨਾਈਟਿਡ ਦੇ ਸਾਬਕਾ ਮੈਂਬਰ ਸ਼ਾਮਿਲ ਨੇ, ਜਿਸ ਨੇ ਕੇਂਦਰ ਦੇ ਜਿਹੜੇ ਸੱਜੇ ਵੋਟ ਨੂੰ ਵੰਡਣ ਦੀ ਕੋਸ਼ਿਸ਼ ਦੇ ਵਿੱਚ ਆਪਣੀ ਮੁਹਿੰਮ ਨੂੰ ਮੁਅੱਤਲ ਕਰ ਦਿੱਤਾ ਸੀ। ਐਲੇਨੋਰ ਸਟੁਰਕੋ ਜਨਤਕ ਸੁਰੱਖਿਆ ਤੇ ਸੋਲਿਸਿਟਰ ਜਨਰਲ ਲਈ ਆਲੋਚਕ ਹੈ। ਟੈਰਸਾ ਵਾਟ ਸੈਰ ਸਪਾਟਾ, ਨਸਲਵਾਦ ਵਿਰੋਧੀ ਤੇ ਵਪਾਰ ਨੂੰ ਦੇਖਦੇ ਨੇ। ਪੀਟਰ ਮੈਲੋਬਾਰ ਦੇ ਵਿੱਚ ਮੰਤਰਾਲੇ ਦੀ ਦੇਖ ਰੇਖ ਕਰਨਗੇ ਤੇ ਇਆਨ ਪੈਟਨ ਖੇਤੀਬਾੜੀ ਤੇ ਮੱਛੀ ਪਾਲਣ ਲਈ ਆਲੋਚਕ ਨੇ। ਰੋਸਟਡ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਆਪਣੇ ਕੌਕਸ ਦੀ ਪ੍ਰਤਿਭਾ ਤੇ ਸਮਰਪਣ ਦੇ ਨਾਲ ਉਹ ਪ੍ਰੀਮੀਅਰ ਡੇਵਿਡ ਈਬੀ ਨੂੰ ਸਰਕਾਰ ਦੇ ਨਿਰੰਤਰਣ ਤੋਂ ਬਾਹਰਲੀ ਖਰਚੇ ਤੇ ਸਿਹਤ ਦੇਖਭਾਲ, ਜਨਤਕ ਸੁਰੱਖਿਆ ਤੇ ਨਸ਼ਿਆਂ ਦੇ ਵਿੱਚ ਲਗਾਤਾਰ ਅਸਫਲਤਾਵਾਂ ਲਈ ਜਵਾਬਦੇਹ ਰੱਖਣਗੇ। ਰੋਸਟਡ ਦਾ ਕਹਿਣਾ ਹੈ ਕਿ ਈਬੀ ਦੀ ਨਵੀਂ ਕੈਬਨਿਟ ਇੱਕ ਟੈਕਸ ਦਾਤਾ ਦੁਆਰਾ ਫੰਡ ਪ੍ਰਾਪਤ ਵਫਾਦਾਰੀ ਪ੍ਰੋਗਰਾਮ ਜਾਪਦੀ ਹੈ ਜੋ ਐਨਡੀਪੀ ਕੌਕਸ ਨੂੰ ਇਨਾਮ ਦਿੰਦੇ ਨੇ। ਈਬੀ ਨੇ ਇਸ ਹਫ਼ਤੇ ਆਪਣੀ ਨਵੀਂ ਕੈਬਨਿਟ ਪੇਸ਼ ਕੀਤੀ, ਜਿਸ ਵਿੱਚ ਤੇਈ ਮੰਤਰੀ, ਚਾਰ ਰਾਜ ਮੰਤਰੀ ਤੇ ਚੌਦਾਂ ਸੰਸਦੀ ਸਕੱਤਰ ਸ਼ਾਮਿਲ ਨੇ। ਉਹਨਾਂ ਨੇ caucus chair, deputy caucus chair, ਸਰਕਾਰੀ ਵਿਪ, ਡਿਪਟੀ ਸਰਕਾਰੀ ਵਿਪ ਤੇ ਡਿਪਟੀ ਸਪੀਕਰ ਤੇ ਸਪੀਕਰ ਤੇ ਸਮੁੱਚੀ ਚੇਅਰ ਕਮੇਟੀ ਲਈ ਨਾਮਜ਼ਦਗੀ ਦਾ ਐਲਾਨ ਵੀ ਕੀਤਾ। ਰੋਸਟਡ ਨੇ ਕਿਹਾ ਕਿ ਏਬੀ ਦੀ ਕੈਬਨਿਟ ਜਾਂ ਸੰਸਦੀ ਸਕੱਤਰ ਦੇ ਅਹੁਦੇ ਲਈ ਸੰਤਾਲੀ ਵਿੱਚੋਂ ਬਿਆਲੀ ਵਿਧਾਇਕਾਂ ਦੀ ਨਿਯੁਕਤੀ ਸੱਤਾ ਨਾਲ ਜੁੜੇ ਰਹਿਣ ਲਈ ਬੇਤਾਬ ਪ੍ਰਧਾਨ ਮੰਤਰੀ ਲਈ ਇੱਕ ਵਫਾਦਾਰੀ ਪ੍ਰੋਗਰਾਮ ਜਾਪਦੀ ਹੈ। ਵਿਧਾਨ ਸਭਾ ਦੇ ਮੈਂਬਰਾਂ ਦੀ ਸਾਲਾਨਾ ਮੂਲ ਤਨਖਾਹ ਡਾਲਰ ਇੱਕ ਲੱਖ ਨੱਬੇ ਹਜ਼ਾਰ ਪੰਜ ਸੌ ਤੋਂ ਵੱਧ ਹੁੰਦੀ ਹੈ, ਜਿਸ ਵਿੱਚ ਕੈਬਨਿਟ ਮੰਤਰੀਆਂ ਨੂੰ ਡਾਲਰ ਉਨਾਹਠ ਹਜ਼ਾਰ ਸੱਤ ਸੌ ਛਿਆਹਠ ਵਾਧੂ ਮਿਲਦੇ ਨੇ, ਜੋ ਵਿਰੋਧੀ ਧਿਰ ਦੇ ਨੇਤਾ ਵਜੋਂ ਰੋਸਟਡ ਨੂੰ ਮਿਲਣ ਵਾਲੀ ਤਨਖਾਹ ਦੇ ਵਿੱਚ ਵਾਧਾ ਹੁੰਦਾ ਹੈ।
ਜੰਗਲਾਤ ਮੰਤਰੀ ਰਵੀ ਪਰਮਾਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਰੋਸਟਡ ਇੱਕ ਵਿਸਤ੍ਰਿਤ ਮੰਤਰੀ ਮੰਡਲ ਬਾਰੇ ਦਾਅਵੇ ਕਰ ਰਹੇ ਨੇ ਤੇ ਚੋਣ ਲਈ ਮਜਬੂਰ ਕਰਨ ਦਾ ਵਾਅਦਾ ਵੀ ਕਰ ਰਹੇ ਨੇ। ਤਾਂ ਈਬੀ ਤੇ ਉਸ ਦੀ ਟੀਮ ਬੀਸੀ ਦੀਆਂ ਤਰਜੀਹਾਂ ਤੇ ਕੰਮ ਕਰੇਗੀ, ਜਿਵੇਂ ਕਿ ਚੰਗੀ ਤਨਖਾਹ ਵਾਲੀਆਂ ਨੌਕਰੀਆਂ ਪੈਦਾ ਕਰਨਾ, ਸਿਹਤ ਸੰਭਾਲ ਨੂੰ ਮਜ਼ਬੂਤ ਕਰਨਾ ਤੇ ਡਾਲਰ ਇੱਕ ਹਜ਼ਾਰ ਮੱਧ ਵਰਗ ਦੇ ਟੈਕਸ ਕਟੌਤੀ ਪ੍ਰਦਾਨ ਕਰਨਾ। ਈਬੀ ਦੇ ਨਿਊ ਡੈਮੋਕ੍ਰੈਟਸ ਪਿਛਲੇ ਮਹੀਨੇ ਸੰਤਾਲੀ ਮੈਂਬਰਾਂ ਦੇ ਨਾਲ ਚੁਣੇ ਗਏ ਸਨ, ਜੋ ਕਿ ਬੀਸੀ ਦੀ ਤਰਾਨਵੇਂ ਸੀਟਾਂ ਵਾਲੀ ਵਿਧਾਨ ਸਭਾ ਦੇ ਵਿੱਚ ਇੱਕ ਸੀਟ ਬਹੁਮਤ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।